ਦਾਸ ਦੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ 'ਚ ਅੱਜ ਮੈਂ ਵੀ ਕਿਤੇ ਗਿਆ ਹੋਇਆ ਸੀ, ਕੋਈ ਘਰੇਲੂ ਫੰਕਸ਼ਨ ਸੀ, ਤੇ ਉਧਰੋਂ ਰਿਆੜ ਸਾਹਿਬ ਵੀ ਅੱਜ ਜਲੰਧਰ ਕਿਸੇ ਸਮਾਗਮ 'ਚ ਆਏ ਸਨ। ਮੇਰੇ ਬਹੁਤ ਪਿਆਰੇ ਵੀਰ ਹਨ, ਇਹਨਾਂ ਬਾਰੇ ਕੁਝ ਦੱਸਣ ਦੀ ਤਾਂ ਸ਼ਾਇਦ ਤੁਹਾਨੂੰ ਕੋਈ ਵਾਕਫੀ ਦੀ ਜ਼ਰੂਰਤ ਹੀ ਨਹੀਂ। ਇਹਨਾਂ ਤੇ ਇਹਨਾਂ ਇਹਨਾਂ ਦਾ ਨਾਮ ਹੈ ਕੀਰਤਨ ਜਗਤ। ਮੇਰੇ ਨਾਲ ਬਹੁਤ ਪਿਆਰ ਕਰਦੇ ਹਨ। ਮੈਨੂੰ ਇਸ ਚੀਜ਼ ਦੀ ਕਿ ਏਡਾ ਵੱਡਾ ਨਾਮ ਹੈ, ਗੁਰੂ ਪਾਤਸ਼ਾਹ ਨੇ ਇਹਨਾਂ ਨੂੰ ਬਖਸ਼ਿਸ਼ ਕੀਤਾ ਹੈ। ਭਰਾਵਾਂ ਵਾਂਗੂ ਪਿਆਰ ਕਰਦੇ ਹਨ। ਜਦੋਂ ਵੀ ਜਲੰਧਰ ਆਉਂਦੇ ਹਨ ਤੇ ਮੈਂ ਇੱਥੇ ਆਵਾਂ ਤੇ ਇਹ ਜ਼ਰੂਰ ਮੈਨੂੰ ਮਿਲ ਕੇ ਜਾਂਦੇ ਹਨ, ਮੇਰੇ ਨਾਲ ਬੈਠ ਕੇ ਚਾਹ ਦਾ ਕੱਪ ਜ਼ਰੂਰ ਇਹਨਾਂ ਨੇ ਪੀਣਾ ਹੈ। ਤੇ ਅੱਜ ਸਾਡੀ ਗੱਲਬਾਤ ਹੋਈ ਆਪਸ 'ਚ, ਕਿਉਂਕਿ ਅੱਜ ਸਤਿਕਾਰਯੋਗ ਸਾਡੇ ਬਹੁਤ ਹੀ ਪਿਆਰੀ ਸ਼ਖਸੀਅਤ ਸਿੰਘ ਸਾਹਿਬ ਗਿਆਨੀ ਸੁਖਜਿੰਦਰ ਸਿੰਘ ਜੀ, ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿਹੜੇ ਅੱਜ ਸਵੇਰੇ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ, ਸਰੀਰਕ ਵਿਛੋੜਾ ਦੇ ਗਏ। ਪਿਛਲੇ ਕੁਝ ਸਮੇਂ ਤੋਂ ਉਹ ਹਸਪਤਾਲ ਦਾਖਲ ਸਨ ਤੇ ਕੋਈ ਨਾਮੁਰਾਦ ਬਿਮਾਰੀ ਐਸੀ ਅਚਾਨਕ ਉਸ ਬਿਮਾਰੀ ਨੇ ਘੇਰਿਆ ਉਹਨਾਂ ਨੂੰ ਆ ਕੇ। ਬੜਾ ਹੀ ਉਹਨਾਂ ਦਾ ਨਿੱਘਾ ਮਿੱਠ ਬੋਲੜਾ ਸੁਭਾਅ, ਬੜਾ ਨਿਮਰਤਾ ਵਾਲਾ ਸੁਭਾਅ। ਮੈਂ ਉਹਨਾਂ ਦੀ ਇੱਕ ਖਾਸ ਗੱਲ ਦੱਸਣ ਲੱਗਾ ਕਿ ਜਦੋਂ ਅੰਮ੍ਰਿਤ ਵੇਲੇ ਅਸੀਂ ਆਸਾ ਦੀ ਵਾਰ ਦਾ ਕੀਰਤਨ ਕਰਦੇ ਹਾਂ ਦਰਬਾਰ ਸਾਹਿਬ, ਤੁਸੀਂ ਦੇਸ਼ਾਂ ਵਿਦੇਸ਼ਾਂ 'ਚ ਬੈਠ ਕੇ ਸੰਗਤਾਂ ਕੀਰਤਨ ਸੁਣਦੇ ਹੋ, ਤੇ ਜਦੋਂ ਆਸਾ ਜੀ ਦੀ ਵਾਰ ਦੇ ਕੀਰਤਨ ਦਰਮਿਆਨ ਸਤਿਗੁਰੂ ਜੀ ਦੀ ਪਾਲਕੀ ਵਿੱਚ ਪਾਲਕੀ ਦੇ ਵਿੱਚ ਸਤਿਗੁਰੂ ਜੀ ਦਾ ਸਰੂਪ ਪ੍ਰਕਾਸ਼ਮਾਨ ਹੋਣ ਲਈ ਅੰਦਰ ਸੱਚਖੰਡ ਆਉਂਦੇ ਹਨ, ਤੇ ਉਸ ਵੇਲੇ ਤਕਰੀਬਨ ਵੀਹ ਪੱਚੀ ਮਿੰਟ ਦਾ ਟਾਈਮ ਹੁੰਦਾ ਹੈ ਜੋ ਕਿਉਂਕਿ ਕੀਰਤਨੀਏ ਕੀਰਤਨ ਕਰਦੇ ਹਨ, ਉਹਨਾਂ ਨੂੰ ਸਮਾਂ ਮਿਲ ਜਾਂਦਾ ਹੈ। ਬਾਹਰ ਕਿਸੇ ਨੇ ਬਾਥਰੂਮ ਜਾਣਾ ਹੈ ਜਾਂ ਕਿਸੇ ਨੇ ਚਾਹ ਵਗੈਰਾ ਛਕਣੀ ਹੈ, ਕਿਉਂਕਿ ਡੇਢ ਘੰਟਾ ਤੇ ਕੀਰਤਨ ਕੀਤਾ ਹੁੰਦਾ ਪਹਿਲਾਂ, ਤੇ ਉਸ ਤੋਂ ਬਾਅਦ ਸਵਾ ਘੰਟਾ ਡੇਢ ਘੰਟਾ ਫਿਰ ਕਰਨਾ ਹੁੰਦਾ ਕੀਰਤਨ। ਤੇ ਉਸ ਵੇਲੇ ਸੋਹੀਏ ਸ ਜਦੋਂ ਪੜ੍ਹਦੇ ਹਨ ਗੁਰਮੁਖ ਪਿਆਰੇ, ਤੇ ਸਾਹਿਬ ਸਤਿਗੁਰੂ ਜੀ ਦਾ ਪ੍ਰਕਾਸ਼ ਹੁੰਦਾ ਹੈ, ਸਿੰਘ ਸਾਹਿਬ ਕਰਦੇ ਹਨ। ਤੇ ਉਸ ਸਮੇਂ ਦੌਰਾਨ ਸਿੰਘ ਸਾਹਿਬ ਜੀ ਦਾ ਬੇਟਾ ਬਾਹਰ ਖੜਾ ਹੁੰਦਾ ਸੀ ਸਾਡੇ ਨਾਲ ਸੇਵਾਦਾਰ, ਕਿ ਸਿੰਘ ਸਾਹਿਬ ਜੀ, ਕਿਉਂਕਿ ਉਹ ਨੇੜੇ ਉੱਪਰ ਜਿਹੜੇ ਪਰਕਰਮਾ ਦੇ ਉੱਪਰ ਫਲੈਟ ਬਣੇ ਉੱਥੇ ਰਹਿੰਦੇ ਸਨ, ਕਿ ਭਾਈ ਸਾਹਿਬ ਜੀ ਚਾਹ ਹੋਰ ਨਹੀਂ ਕਿਤੋਂ ਪੀਣੀ, ਚਾਹ ਸਿੰਘ ਸਾਹਿਬ ਨੇ ਹੁਕਮ ਕੀਤਾ ਘਰੋਂ ਆ ਕੇ ਪੀਣੀ ਹੈ। ਤੇ ਉਹ ਸਾਨੂੰ ਲੈ ਕੇ ਜਾਣਾ ਬਕਾਇਦਾ ਉਹਨਾਂ ਨੇ ਬਾਹਰੋਂ, ਉਹਨਾਂ ਦੇ ਬੇਟੇ ਨੇ ਆ ਕੇ ਪਰਕਰਮਾ ਦੇ ਵਿੱਚੋਂ ਹੀ, ਤੇ ਭਾਈ ਸਾਹਿਬ ਕਿਤੇ ਹੋਰ ਨਾ ਚਲੇ ਜਾਣ ਚਾਹ ਪੀਣ। ਪੰਦਰਾਂ ਵੀਹ ਮਿੰਟ ਦਾ ਟਾਈਮ ਹੁੰਦਾ ਸੀ, ਤੇ ਅਸੀਂ ਸਿਰ ਸਿਰੇ ਉਹਨਾਂ ਦੇ ਘਰ ਜਾ ਕੇ ਚਾਹ ਪੀਣੀ ਤੇ ਬੜਾ ਪਿਆਰ ਸਿੰਘ ਸਾਹਿਬ ਜੀ ਨੇ ਦੇਣਾ ਵੀ ਇਸ ਤਰ੍ਹਾਂ ਉਹ ਸੇਵਾ ਕਰਕੇ ਬਹੁਤ ਖੁਸ਼ ਹੁੰਦੇ ਸਨ ਤੇ ਬੜਾ ਨਿਮਾਣਾਪਣ, ਬੜੇ ਸਹਿਜ ਅਵਸਥਾ ਵਿੱਚ ਉਹਨਾਂ ਨੇ ਬੜੇ ਆਰਾਮ ਦੇ ਨਾਲ, ਕੋਈ ਕਾਹਲੀ ਨਹੀਂ। ਰਹਿਰਾਸ ਸਾਹਿਬ ਜੀ ਦਾ ਪਾਠ ਤੁਸੀਂ ਸੁਣਦੇ ਹੋ, ਹੁਕਮਨਾਮੇ ਦੀ ਵੀ ਇਵੇਂ ਹੀ ਉਹ ਕਿਰਪਾ ਕਰਦੇ ਸਨ। ਜਦੋਂ ਹੁਕਮਨਾਮਾ ਲੈਂਦੇ ਸਨ, ਬੜੇ ਸਹਿਜ ਵਿੱਚ, ਬੜੇ ਟਿਕਾਅ ਵਿੱਚ ਆ ਕੇ, ਤੇ ਚਿਹਰੇ ਤੇ ਬੜਾ ਨੂਰ ਬਖਸ਼ਿਸ਼ ਕੀਤਾ ਗੁਰੂ ਰਾਮਦਾਸ ਪਿਤਾ ਨੇ ਉਹਨਾਂ ਨੂੰ। ਪਰ ਚਲੋ, ਇਹ ਤੇ ਸੰਸਾਰ ਤੇ ਜਿਹੜਾ ਪ੍ਰਾਣੀ ਆਇਆ, ਉਹਨੇ ਇੱਕ ਦਿਨ ਜਾਣਾ ਅਵਸ਼ ਹੈ। ਇਹ ਜਨਮ ਤੇ ਮੌਤ ਉਸ ਮਾਲਕ ਦੇ ਹੱਥ ਹੈ, ਕਿਸ ਨੇ ਸਵਾਸ ਦੇ ਕੇ ਸੰਸਾਰ ਤੇ ਭੇਜਿਆ ਹੈ। ਤੇ ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਐਸੀ ਪਿਆਰੀ ਸ਼ਖਸੀਅਤ ਦਾ ਸਾਡੇ ਕੋਲੋਂ ਚਲੇ ਜਾਣਾ, ਜਿੱਥੇ ਕੌਮ ਲਈ, ਸੰਗਤ ਲਈ, ਕੀਰਤਨੀਆਂ ਲਈ ਬੜਾ ਵੱਡਾ ਘਾਟਾ ਹੈ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ, ਸਤਿਗੁਰੂ ਜੀ ਉਹਨਾਂ ਨੂੰ ਸਦੀਵੀ ਕਾਲੀ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨਾ, ਸਾਰੇ ਪਰਿਵਾਰ ਨੂੰ ਇਹ ਭਾਣਾ ਮਿੱਠਾ ਕਰਕੇ, ਸੱਤ ਕਰਕੇ ਮੰਨਣ ਦਾ ਬਲ ਬਖਸ਼ਿਸ਼ ਕਰਨਾ ਜੀਓ, ਕਿਉਂਕਿ ਸਿੰਘ ਸਾਹਿਬ ਜੀ ਦੇ ਗੁਣਾਂ ਨੂੰ, ਉਹਨਾਂ ਦੇ ਸੁਭਾਅ ਨੂੰ ਤੇ ਜੋ ਉਹਨਾਂ ਦੀ ਵਿਦਵਤਾ ਹੈ, ਉਸ ਕਰਕੇ ਹਮੇਸ਼ਾ ਹੀ ਸਾਡੇ ਦਿਲਾਂ 'ਚ ਉਹ ਹਮੇਸ਼ਾ ਵਸੇ ਰਹਿਣਗੇ। ਅਸੀਂ ਉਹਨਾਂ ਨੂੰ ਹਮੇਸ਼ਾ ਯਾਦ ਕਰਾਂਗੇ। ਗੁਰੂ ਬਖਸ਼ਿਸ਼ ਕਰੇ, ਕਿਰਪਾ ਕਰੇ। ਸੋ ਅੱਜ ਮੈਂ ਵੀ ਬਾਹਰੋਂ ਸਮਾਗਮ ਤੋਂ ਆਉਂਦਿਆਂ ਕੋਈ ਲੇਟ ਹੋ ਗਿਆ, ਕਿਤੇ ਗਿਆ ਸੀ ਜ਼ਰੂਰੀ, ਤੇ ਭਾਈ ਸਾਹਿਬ ਵੀ ਜਲੰਧਰ ਆਏ ਸਨ ਕਿਸੇ ਆਪਣੇ ਮਿੱਤਰ ਦੇ ਕਿਸੇ ਸਮਾਗਮ ਵਿੱਚ, ਤੇ ਅਸੀਂ ਪ੍ਰੋਗਰਾਮ ਬਣਾਇਆ ਕਿ ਅਸਾਂ ਆਪਾਂ ਚੱਲਦੇ ਹਾਂ ਸੰਸਕਾਰ ਤੇ, ਕਿਉਂਕਿ ਅੱਜ ਉਹਨਾਂ ਦਾ ਸੰਸਕਾਰ ਸੀ ਸਿੰਘ ਸਾਹਿਬ ਜੀ ਦਾ, ਪਤਾ ਕਰਾਇਆ ਤੇ ਉਹ ਪਰ ਅਸੀਂ ਲੇਟ ਹੋ, ਪਹਿਲਾਂ ਪ੍ਰੋਗਰਾਮ ਸੀ ਸਾਡਾ ਪਹੁੰਚਣ ਦਾ, ਅੰਮ੍ਰਿਤਸਰ ਸਾਹਿਬ ਜਾਣ ਦਾ, ਭਾਈ ਸਾਹਿਬ ਸੀ ਵੀ ਇਹ ਚੱਲੀਏ, ਪਰ ਜਦੋਂ ਅਸੀਂ ਸਮਾਂ ਦੇਖਿਆ ਵੀ ਹੁਣ ਤਾਂ ਅਸੀਂ ਪਹੁੰਚ ਨਹੀਂ ਸਕਦੇ ਟਾਈਮ ਸਿਰ, ਤੇ ਫਿਰ ਲੇਟ, ਹੁਣ ਲੇਟ ਹੋ ਜਾਵਾਂਗੇ, ਤੇ ਸਮਾਂ ਥੋੜ੍ਹਾ ਸੀ ਵਿੱਚ, ਤੇ ਫਿਰ ਚਲੋ ਅਸੀਂ ਘਰ ਹੀ ਉਹਨਾਂ ਦਾ ਸਾਰਾ ਲਾਈਵ ਜੋ ਫੇਸਬੁੱਕ ਚੈਨਲ ਰਾਹੀਂ ਘਰ ਬੈਠ ਕੇ ਉਹਨਾਂ ਦੇ ਸਾਰੇ ਉਸ ਜੋ ਸੰਸਕਾਰ ਦਾ ਰਸਮ ਸੀ, ਉਸ ਦੇ ਦਰਸ਼ਨ ਘਰ ਬੈਠ ਕੇ ਕੀਤੇ ਆ।
ਹਾਂ, ਦੇਖ ਲਿਆ।
ਸਿੰਘ ਸਾਹਿਬ ਜੀ ਦੇ ਵੀ ਸਰੂਪ ਦੇ ਦਰਸ਼ਨ ਘਰ ਬੈਠੇ ਆ। ਪੂਰਾ ਸਮਾਂ ਅਸੀਂ ਉਸ ਪਾਸੇ ਲਾਇਆ।